ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਡਾਕਟਰ ਸੁਖਬੀਰ ਕੌਰ, ਜ਼ਿਲ੍ਹਾ ਸਿਹਤ ਆਫੀਸਰ ਤਰਨਤਾਰਨ।
ਮੈਮ, ਜਿਹੜੇ ਐਨਰਜੀ ਡਰਿੰਕ ਦੇ ਉੱਤੇ ਪਾਬੰਦੀ ਲਗਾਈ ਹੈ ਸਰਕਾਰ ਵੱਲੋਂ, ਉਸ ਸੰਬੰਧ ਵਿੱਚ ਜਾਣਕਾਰੀ ਦਿਓ।
ਜਿਹੜੇ ਐਨਰਜੀ ਡਰਿੰਕਸ ਹੈ, ਇਹਨਾਂ ਬਾਰੇ ਅਸੀਂ ਬੜੀ ਹੀ ਦੇਰ ਤੋਂ ਸਾਰਿਆਂ ਨੂੰ ਬਾਰ-ਬਾਰ ਆਗਾਹ ਕਰਾ ਰਹੇ ਸੀ ਵੀ ਜਿਹੜੀ ਉਹਦੇ ਉੱਤੇ ਵਾਰਨਿੰਗ ਲਿਖੀ ਹੋਈ ਹੈ ਕਿ 18 ਸਾਲ ਤੋਂ ਛੋਟੇ ਬੱਚੇ ਨੂੰ ਬਿਲਕੁਲ ਵੀ ਇਹ ਐਨਰਜੀ ਡਰਿੰਕ ਜਿਹੜਾ ਆ ਨਹੀਂ ਦਿੱਤਾ ਜਾਣਾ ਚਾਹੀਦਾ। ਉਹਦੇ ਉੱਤੇ ਵਾਰਨਿੰਗ ਵੀ ਲਿਖੀ ਹੁੰਦੀ ਹੈ ਕਿ ਜਿਹੜੀਆਂ ਗਰਭਵਤੀ ਔਰਤਾਂ ਨੇ, ਜਿਹੜੀਆਂ ਦੁੱਧ ਪਿਲਾ ਰਹੇ ਨੇ ਬੱਚਿਆਂ ਨੂੰ, ਜਾਂ ਜਿਹੜੇ 18 ਸਾਲ ਤੋਂ ਛੋਟੇ ਬੱਚੇ ਆ, ਉਹਨਾਂ ਨੂੰ ਇਹ ਬਿਲਕੁਲ ਨਹੀਂ ਦਿੱਤੀ ਜਾਣੀ ਚਾਹੀਦੀ। ਹੁਣ ਜਿਹੜੇ ਸਾਡੇ ਕੋਲ ਆ ਪ੍ਰੋਹਿਬਿਸ਼ਨ ਆਰਡਰਸ ਇਹਦੇ ਸਰਕਾਰ ਵੱਲੋਂ ਆ ਗਏ ਨੇ। ਸਾਡੇ ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ, ਉਹਨਾਂ ਨੇ ਇਹ ਖਾਸ ਕਿਹਾ ਹੈ ਕਿ ਜਿਹੜਾ ਆਪਾਂ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹਾਂ, ਉਹਦੇ 'ਚ ਆਪਾਂ ਕਿਉਂ ਨਾ ਇੱਥੋਂ ਹੀ ਸ਼ੁਰੂ ਕਰੀਏ ਕਿ ਇਹ ਜਿਹੜੇ ਐਨਰਜੀ ਡਰਿੰਕ ਹੈ, ਯੁੱਧ ਨਸ਼ਿਆਂ ਵਿਰੁੱਧ ਹੈ, ਨਸ਼ਾ ਜਿਹੜਾ ਹਾਈ ਲੈਵਲ ਤੇ ਉਹਦਾ ਤੇ ਇੱਕ ਚੱਲ ਰਿਹਾ, ਉਹਦੇ ਬਾਰੇ ਸਾਰਾ ਕੁਝ ਜੋ ਵੀ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ, ਸਭ ਕੁਝ ਹੋ ਰਿਹਾ ਹੈ। ਪਰ ਜਿਹੜਾ ਕਿ ਇਹ ਬੱਚਿਆਂ ਨੂੰ ਐਨਰਜੀ ਡਰਿੰਕ ਜਿਨ੍ਹਾਂ ਦਾ ਇੱਕ ਐਡਿਕਟਿਵ ਪੋਟੈਂਸ਼ੀਅਲ ਹੈਗਾ, ਇਹ ਉਹਨਾਂ ਨੂੰ ਨਹੀਂ ਦਿੱਤਾ ਜਾਣਾ ਚਾਹੀਦਾ। ਉਹਦੇ ਰਹਿੰਦਿਆਂ ਹੀ ਇਹ ਸਾਡੇ ਜਿਹੜੇ ਕਮਿਸ਼ਨਰ FDA ਨੇ, ਦਿਲਰਾਜ ਸਿੰਘ ਜੀ, ਉਹਨਾਂ ਵੱਲੋਂ ਆ ਪ੍ਰੋਹਿਬਿਸ਼ਨ ਆਰਡਰ ਜਿਹੜੇ ਜਾਰੀ ਹੋ ਗਏ ਨੇ, ਜਿਹੜੇ ਕਿ ਮੈਂ ਸਾਰਿਆਂ ਨਾਲ ਸ਼ੇਅਰ ਕੀਤੇ ਹੈ, ਡੀਈਓਜ਼ ਨਾਲ ਵੀ, ਉਹਨਾਂ ਨੂੰ ਵੀ ਜਿਹੜੇ ਮੰਤਰੀ, ਸਾਡੇ ਸਿਹਤ ਮੰਤਰੀ ਸਾਹਿਬ ਨੇ ਹੀ ਦੱਸ ਦਿਆ ਮੀਟਿੰਗ 'ਚ ਕਿ ਬਈ ਇਹਦੇ ਤੇ ਖਾਸ ਧਿਆਨ ਰੱਖੋ ਕਿ ਸਕੂਲਸ ਦੇ ਜਿਹੜੇ ਕੈਂਟੀਨਸ ਨੇ ਤੇ ਸਕੂਲ ਦੇ ਅੰਦਰ ਇਹ ਚੀਜ਼ ਜਿਹੜੀ ਹੈ ਐਨਰਜੀ ਡਰਿੰਕ ਬਿਲਕੁਲ ਨਾ ਮਿਲੇ। ਦੂਸਰੀ ਜਿਹੜੀ ਇਹਦੇ ਚ ਮੇਨ ਚੀਜ਼ ਹੈ, ਉਹ ਇਹ ਹੈ ਕਿ ਜਿਹੜਾ ਅਰਬਨ ਏਰੀਆ, ਸ਼ਹਿਰੀ ਏਰੀਆ ਇਲਾਕਾ ਹੈ, ਉਹਦੇ ਚ 50 ਮੀਟਰ ਸਕੂਲ ਦੇ ਦਾਇਰੇ 'ਚ ਤੇ 100 ਮੀਟਰ ਜਿਹੜਾ ਰੂਰਲ ਪੇਂਡੂ ਇਲਾਕੇ 'ਚ ਇਹ ਚੀਜ਼ ਜਿਹੜੀ ਹੈ ਅਵੇਲੇਬਲ ਹੀ ਨਾ ਹੋਵੇ। ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਕਿਹਾ ਹੈ ਕਿ ਬਈ ਤੁਸੀਂ ਆਪਣਾ ਇਹਨੂੰ ਬਿਲਕੁਲ ਜਿਹੜਾ ਇਸ ਏਰੀਆ 'ਚ ਪ੍ਰੋਹਿਬਿਟਡ ਹੈ। ਔਰ ਬਾਕੀ ਅਸੀਂ ਕਰਿਆਨਾ ਸਟੋਰ ਵਾਲਿਆਂ ਦੀ ਮੀਟਿੰਗ ਲੈ ਕੇ, ਜਿਹੜੇ ਆਪਣੇ ਹਲਵਾਈ, ਈਵਨ ਬੇਕਰੀਜ਼ ਵਾਲੇ, ਜਿਹੜੇ ਜਿਹੜੇ ਵੀ ਲੋਕ ਇਸ ਡਰਿੰਕਸ ਨੂੰ ਰੱਖਦੇ, ਉਹਨਾਂ ਨੂੰ ਕਿਹਾ ਹੈ ਕਿ ਇਹਦੀ ਜਿਹੜੀ ਵਾਰਨਿੰਗ ਹੈ ਉਹ ਖਾਸ ਤੌਰ ਤੇ ਸਾਰਿਆਂ ਨੂੰ ਦੱਸੀ ਜਾਵੇ ਤੇ ਜਿਹੜਾ ਇਹ ਦਾਇਰਾ ਦੱਸਿਆ ਗਿਆ ਹੈ ਉਹਦੇ ਵਿੱਚ ਇਹ ਬਿਲਕੁਲ ਵੀ ਨਾ ਵੇਚੀ ਜਾਏ।
ਮੈਮ, ਜਿੱਦਾਂ ਸਿਹਤ ਵਿਭਾਗ ਦੇ ਵੱਲੋਂ ਇਹ ਕੋਈ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ ਇਸ ਤੇ?
ਇਹਦੇ 'ਚ ਇਹ ਹੈ ਕਿ ਆ ਜਿਹੜੀ ਪ੍ਰੋਹਿਬਿਸ਼ਨ ਆਰਡਰਸ ਨੇ, ਇਹ ਅਸੀਂ ਸਾਰਿਆਂ ਨਾਲ ਸਾਂਝੇ ਕਰਤੇ ਗਏ। ਈਵਨ ਜਿਹੜੀ RBSK teams ਸਾਡੀਆਂ ਜਾਂਦੀਆਂ ਨੇ, ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਰਾਏ ਵੱਲੋਂ SMOs ਨੂੰ, RBSK teams ਨੂੰ, ਸਾਰਿਆਂ ਨੂੰ ਇਹ ਦੱਸਤਾ ਗਿਆ ਹੈ ਕਿ ਇਹਦੇ ਬਾਰੇ ਟੋਟਲ ਨੌਲੇਜ ਦੇਣੀ ਹੈ ਤੇ ਜਿੱਥੇ ਜਿੱਥੇ ਵੀ ਆ ਉਹਨਾਂ ਨੂੰ ਮਨਾ ਕੀਤਾ ਜਾਵੇ ਵੀ ਇਹ ਨਹੀਂ ਹੋਣੀ ਚਾਹੀਦੀ, ਉਹਨੂੰ ਕੈਂਟੀਨਸ ਚੋਂ, ਸਕੂਲ ਦੇ ਆਸ-ਪਾਸ ਤੋਂ ਤੇ ਵਾਪਸ ਕਰਾਤੀ ਜਾਏ।
ਇਸ ਸੰਬੰਧ ਵਿੱਚ ਜਿਹੜੇ ਸ਼ਹਿਰ ਦੇ ਦੁਕਾਨਦਾਰ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ?
ਸਾਰੇ ਸ਼ਹਿਰ ਦੇ ਜਿਹੜੇ ਹੈਗੇ ਨੇ ਦੁਕਾਨਦਾਰ, ਉਹਨਾਂ ਦੀ ਮੈਂ ਤੁਹਾਨੂੰ ਦੱਸ ਰਹੀ ਨਾ ਕਿ ਮੀਟਿੰਗ ਅਸੀਂ ਕਰਾ ਕੇ ਉਹਨਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਦੱਸਿਆ ਗਿਆ ਹੈ। ਤੇ ਮੈਂ ਤਾਂ ਇਹੀ ਕਿਹਾ ਵੀ ਕੋਸ਼ਿਸ਼ ਕਰੋ ਵੀ ਇਹ ਸਾਡੇ ਤਰਨਤਾਰਨ 'ਚ ਹੋਵੇ ਹੀ ਨਾ, ਕਿ ਆਪਾਂ ਨੂੰ ਕੀ ਐਡੀ ਲੋੜ ਪਈ ਹੈ ਕਿ ਵੀ ਅਸੀਂ ਇਹ ਜ਼ਰੂਰੀ ਸੈਲ ਕਰਨੀਆਂ ਨੇ।
ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਛੋਟੇ ਬੱਚਿਆਂ ਨੂੰ ਜਾਂ?
ਬੱਚਿਆਂ ਨੂੰ ਤੇ ਪੇਰੈਂਟਸ ਨੂੰ ਖਾਸ ਕਰਕੇ ਮੈਸੇਜ ਹੈ ਕਿ ਬਈ ਹੁਣ ਜਦੋਂ ਅਸੀਂ punjabi 'ਚ ਤੁਹਾਨੂੰ ਸਾਰਿਆਂ ਨੂੰ ਇਹ ਮੈਸੇਜ ਪਹੁੰਚਾ ਦਿੱਤਾ ਹੈ, ਦੱਸਿਆ ਗਿਆ ਹੈ, ਅਖਬਾਰਾਂ 'ਚ ਦਿੱਤਾ ਗਿਆ ਹੈ, ਈਵਨ ਟੀਚਰਸ ਜਿਹੜੇ ਨੇ ਉਹ ਸਕੂਲਾਂ 'ਚ ਦੱਸ ਰਹੇ ਨੇ, ਤੇ ਇਹ ਪੇਰੈਂਟਸ ਦਾ ਪੂਰਾ ਪੂਰਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਬਚਾਉਣ, ਕਿਉਂਕਿ ਇਹ ਪੇਰੈਂਟਸ ਦੀ ਵੀ ਪੂਰੀ, ਈਵਨ ਮੰਤਰੀ ਸਾਹਿਬ ਨੇ ਵੀ ਇਹੀ ਕਿਹਾ ਕਿ ਪੇਰੈਂਟਸ ਦੀ ਵੀ ਪੂਰੀ ਓਨੀ ਜ਼ਿੰਮੇਵਾਰੀ ਹੈ ਆਪਣੇ ਬੱਚਿਆਂ ਵੱਲ ਕਿ ਇਹ ਇਹਨਾਂ ਨੂੰ ਬਾਰ-ਬਾਰ ਦੱਸਣ ਤੇ ਉਹਨਾਂ ਨੂੰ ਇਸ ਲਈ ਇਸ ਚੀਜ਼ ਨੂੰ ਪੀਣ ਤੋਂ ਮਨਾ ਕਰਨ ਔਰ ਇਸ ਚੀਜ਼ ਵਾਸਤੇ ਪੈਸੇ ਨਾ ਦੇਣ।
18 ਸਾਲ ਤੋਂ ਘੱਟ ਜਿਹੜੇ ਬੱਚੇ ਜੇ ਕਾਨੂੰਨ ਦੀ ਉਲੰਘਣਾ ਕਰਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
18 ਸਾਲ ਤੋਂ ਘੱਟ ਬੱਚਿਆਂ ਦੇ ਖਿਲਾਫ ਕੀ ਕੀਤੀ ਜਾਏ?
ਹਾਂਜੀ।
ਸਾਰੇ ਜਿਹੜੇ ਨੁਮਾਇੰਦੇ ਨੇ ਕਰਿਆਨਾ ਸਟੋਰ ਵਾਲਿਆਂ ਦੇ, ਹਲਵਾਈਆਂ ਦੇ, ਬੇਕਰੀਜ਼ ਦੇ, ਜਿੱਥੇ ਵੀ ਇਹ ਡਰਿੰਕ, ਐਨਰਜੀ ਡਰਿੰਕ ਅਵੇਲੇਬਲ ਹੁੰਦਾ, ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ ਔਰ ਸਾਰਿਆਂ ਨੂੰ ਹੀ ਇਹ ਕਿਹਾ ਹੈ, ਤੁਹਾਡੇ ਥਰੂ ਵੀ ਕਹਿ ਰਹੇ ਹਾਂ ਕਿ ਇਹ ਸਪਰੈਡ ਕਰੋ ਮੈਸੇਜ ਕਿ ਇਹਦੀ ਜਿਹੜੀ ਵਾਰਨਿੰਗ ਹੈ, ਜਿਹੜੀ ਕਿ ਕੋਈ ਨਹੀਂ ਪੜ੍ਹਦਾ, ਉਹਨੂੰ punjabi 'ਚ ਤੇ ਵੱਡਾ ਵੱਡਾ ਕਰਕੇ ਲਿਖ ਲੈਣ ਕਿ 18 ਸਾਲ ਤੋਂ ਛੋਟਾ ਬੱਚਾ ਤੇ ਬਿਲਕੁਲ ਨਹੀਂ ਲਏਗਾ। ਠੀਕ ਹੈ। ਔਰ ਜਿਹੜੀ ਸਕੂਲ ਦੇ ਅੰਦਰ ਤੇ ਇੱਥੇ ਆਸ-ਪਾਸ ਇਹ ਬੈਨ ਹੈ, ਬੈਨ ਹੋ ਗਿਆ, ਇਹਨੂੰ ਨਹੀਂ ਲੈਣੀ, ਇਹਨੂੰ ਮਨਾ ਕੀਤਾ ਜਾਏ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.